ਉਹ ਸਾਲਾ ਗਲਤੀ ਪੰਗਾ ਲੈ ਲਿਆ ਸੀ ਮੈਂ ਤਾਂ ਇਹਨਾਂ ਨਾਲ, ਸਾਲੇ ਅੰਗ ਅੰਗ ਕੁੱਟ ਗਏ ਮੇਰਾ ਤਾਂ ਲਾਂਗੇ। ਕੋਈ ਨਾ ਸਾਲਿਓ, ਕੱਲੇ ਕੱਲੇ ਨੂੰ ਦੇਖੂੰਗਾ ਸਾਲੇ ਨੂੰ। ਜੀਤਾ ਜੀਤਾ ਨੇ ਤਾਂ ਮਰਵਾ ਕੇ ਰੱਖਤਾ ਵੀ ਅੱਜ, ਪੁੱਠੀ ਪੰਗਾ ਲੈ ਲਿਆ ਦੀਗਾ। ਓਏ ਓਏ।
ਕਿੱਥੇ ਆ?
ਓਏ ਆ ਸੀ, ਕਿਵੇਂ ਆ?
ਮੈਂ ਵਧੀਆ, ਤੁਸੀਂ ਦੱਸੋ?
ਵਧੀਆ। ਹੋਰ ਵਧੀਆ ਚੱਲ ਰਿਹਾ ਕੰਮ ਸਾਰਾ?
ਹਾਂ, ਪੂਰਾ ਘੈਂਟ।
ਕਿਸੇ ਨੂੰ ਪਤਾ ਤਾਂ ਨਹੀਂ ਲੱਗਿਆ?
ਕਿਸੇ ਨੂੰ ਪਤਾ ਕਿਵੇਂ ਲੱਗੂਗਾ, ਇੰਨੀ ਸ਼ਾਤਰ ਗੇਮ 'ਚ ਖੇਡ ਰਹੇ ਆ।
ਹਾਂ, ਇਹ ਤਾਂ ਹੈ। ਉਹ ਮੈਂ ਇੱਕ ਗੱਲ ਕਹਿਣੀ ਸੀ, ਤੂੰ ਕਿਤੇ ਰਿਸ਼ਤਾ ਨਾ ਕਰਾ ਲਈ ਉਹਦੇ ਨਾਲ ਯਾਰ।
ਸਤਗੁਰ, ਕਿਵੇਂ ਦੀਆਂ ਗੱਲਾਂ ਕਰੀ ਜਾਂਦੇ ਹੋ? ਮੈਂ ਉਹਦੇ ਨਾਲ ਰਿਸ਼ਤਾ ਕਿਉਂ ਕਰਾਉਂਗੀ? ਪਿਆਰ ਤਾਂ ਮੈਂ ਤੁਹਾਨੂੰ ਕਰਦੀ ਆ।
ਉਹ ਇਹ ਤਾਂ ਮੈਨੂੰ ਪਤਾ ਵੀ ਤੁਸੀਂ ਕਿੰਨਾ ਪਿਆਰ ਕਰਦੇ ਹੋ। ਸੱਚ ਮੈਂ ਇੱਕ ਗੱਲ ਕਰਨੀ ਸੀ ਤੇਰੇ ਨਾਲ।
ਹਾਂ, ਦੱਸੋ ਕੀ ਗੱਲ ਕਰਨੀ ਆ?
ਉਹ ਨਾ ਯਾਰ, ਕਿਤੇ ਮੈਨੂੰ ਗੈਵੀ ਤੇ ਜੀਤਾਂ ਦੀ ਗੱਲ ਦੱਸਤੀ, ਕਿਤੇ ਇਹ ਵੀ ਨਾ ਪੈਰ ਛੱਡ ਜੇ। ਚੱਲੀ ਜਾਂਦੇ ਹਲੇ ਜਿਵੇਂ ਚੱਲਦਾ, ਊਂ ਨਾ ਪੰਗਾ ਪੈ ਜੇ।
ਕੀ ਹੋ ਗਿਆ ਸਤਗੁਰ?
ਉਹ ਕੁਛ ਨਹੀਂ, ਕੁਛ ਨਹੀਂ, ਚੱਲ ਇਹਨੂੰ ਹੀ ਸਾਡਾ ਭੱਬ ਦੀਆਂ ਗੱਲਾਂ ਕਰਦੇ ਆ ਯਾਰ।
ਹਾਂ, ਸਾਰੇ ਵਧੀਆ, ਤੁਸੀਂ ਦੱਸੋ?
ਹੋਰ ਘਰੇ ਕਿਵੇਂ ਨੇ? ਆਪਣੇ ਵੀ ਵਧੀਆ। ਉਹ ਸੱਚ ਮੈਂ ਐਵੇਂ ਕਹਿੰਦਾ ਸੀ, ਮੈਂ ਮੜਾ ਗੈਵੀ ਨਾਲ ਜਾਣਾ, ਗਾਣੇ ਦੀ ਡੀਲ ਜੀ ਕਰਨੀ ਇੱਕ, ਤੇ ਮੈਂ ਜਾਨਾ।
ਹਾਂਜੀ। ਲੈ, ਮਸਾਂ ਤਾਂ ਤੈਨੂੰ ਟਾਈਮ ਮਿਲਿਆ ਸੀਗਾ, ਹੁਣ ਫੇਰ ਚੱਲਿਆ।
ਉਹ ਉਹਨੇ ਫੋਨ ਕਰਿਆ ਸੀ, ਕਹਿੰਦਾ ਆ ਜੀ ਟਾਈਮ ਨਾਲ, ਮੈਂ ਫੇਰ ਵੀ ਖੜ ਗਿਆ। ਉਹ ਫਿਰ ਤੈਨੂੰ ਪਤਾ ਜੇ ਐਵੇਂ ਕਿਤੇ ਤੇਰੀ ਲੋਕੇਸ਼ਨ ਚੈੱਕ ਕਰ ਲਈ ਮੇਰੀ, ਫਿਰ ਪੰਗਾ ਨਾ ਪੈ ਜੇ।
ਚੱਲ ਕੋਈ ਨਾ, ਫਿਰ ਤੁਸੀਂ ਜਾਓ, ਆਪਾਂ ਮਿਲਦੇ ਹਾਂ ਕਿਸੇ ਦਿਨ।
ਹਾਂ ਹਾਂ ਠੀਕ ਆ, ਚੱਲ ਠੀਕ ਆ, okay, bye bye.
okay, Bye.
Jeeta ਪੁੱਤ, ਕੀ ਹੋ ਗਿਆ ਜੀਤਾ? ਮੈਂ ਤਾਂ ਇੰਨੀ ਖੁਸ਼ ਸੀ, ਦੱਸੀ ਮੈਨੂੰ। ਜੀਤਾ ਪੁੱਤ, ਮੈਂ ਤੈਨੂੰ ਰੋਂਦੀ ਨੂੰ ਨਹੀਂ ਦੇਖ ਸਕਦੀ, ਤੇਰਾ ਹੱਸਦਾ ਮੂੰਹ ਦੇਖਣਾ ਚਾਹੁੰਦੀ। ਦੱਸ ਕੀ ਹੋ ਗਿਆ ਪੁੱਤ? ਜੀਤਾ।
ਹਾਂਜੀ ਗੈਵੀ। ਹਾਂ ਹਾਂ, ਮੈਂ ਆ ਰਹੀ ਹਾਂ, ਤੁਸੀਂ ਦੱਸੋ ਕਿੱਥੇ ਹੋ? ਬਸ ਠੀਕ ਹੈ, ਫਿਰ ਥੋੜ੍ਹਾ ਟਾਈਮ ਵੇਟ ਕਰੋ, ਮੈਂ ਆ ਗਈ। ਹਾਂ ਸਤਗੁਰ, ਬਸ ਮੈਂ ਪੰਜ ਮਿੰਟ 'ਚ ਆ ਗਈ, ਤੂੰ ਇੱਥੇ ਰੁਕ।
ਜੀਤਾ ਪੁੱਤ।
ਹਾਂ ਮਾਂ।
ਮੈਨੂੰ ਐ ਨਹੀਂ ਸਮਝ ਆਉਂਦੀ ਚੱਲ ਕੀ ਰਿਹਾ ਹੈ?
ਕੀ ਚੱਲ ਰਿਹਾ ਮਾਂ?
ਆ ਦੇਖ ਲੈ, ਆ ਤੇਰੇ ਸਾਹਮਣੇ ਗੈਬੀ ਗੈਬੀ ਕਿਉਂ ਕਹਿੰਦੀ ਐ?
ਮਾਂ।
ਹਾਂ।
ਉਹ ਜਿਹੜੇ ਸਿੰਗਰ ਨਾਲ ਮੈਂ ਗਾਣਾ ਨਹੀਂ ਕਰਨਾ ਸੀ?
ਹਾਂ ਹਾਂ।
ਉਹ ਉਹਦੇ ਨਾਲ ਭੂਆ ਨੇ ਦਾ ਰਿਸ਼ਤਾ ਕਰਤਾ।
ਅੱਛਾ, ਆ ਗੱਲ ਐ।
ਹਾਂ, ਤਾਂ ਕਰਕੇ।
ਤੇ ਫਿਰ ਪੁੱਤ ਤੂੰ ਉਦਾਸ ਕਿਉਂ ਹੈਗੀ?
ਲੈ ਮਾਂ, ਕਿੱਥੇ ਉਦਾਸ ਆਂ? ਮੈਂ ਤਾਂ ਵੈਸੇ ਹੀ ਮੈਂ ਦੇਖ ਰਹੀ ਸੀ, ਮੈਂ ਕਿਹਾ ਕੱਲੀ ਜਾਊਗੀ, ਚੱਲ ਮੈਂ ਵੀ ਘਰੇ ਸੀ, ਮੈਂ ਚੱਲ ਜਾਂਦੀ, ਹੋਰ ਕੋਈ ਨਹੀਂ। ਤੂੰ ਮੈਂ ਰੋਟੀ ਲਾ ਲਾ।
ਨਾ ਦੱਸ, ਪਤਾ ਨਹੀਂ ਇਹਨੂੰ ਕੀ ਹੋਇਆ। ਚੱਲ ਠੀਕ ਐ, ਲਾਉਣੀ ਆ ਰੋਟੀ।
ਹਾਂਜੀ, ਕਿਵੇਂ ਹੋ?
ਵਧੀਆ, ਤੁਸੀਂ ਦੱਸੋ?
ਵਧੀਆ। ਓਏ ਸੱਚ ਕਰ ਲਈ ਯਾਰ ਘਰੇ ਗੱਲ, ਐਵੇਂ ਚੋਰੀ ਚੋਰੀ ਮਿਲਿਆ ਨਹੀਂ ਜਾਂਦਾ।
ਕੋਈ ਗੱਲ ਨਹੀਂ, ਕਰ ਲੂੰਗੀ ਘਰੇ ਵੀ ਗੱਲ। ਤੇ ਹੁਣ ਕਿੱਥੇ ਜਾਣਾ ਆਪਾਂ?
ਉਸ ਦਿਨ ਵਾਲੀ ਜਗ੍ਹਾ ਤੇ ਚੱਲਦੇ ਆਂ।
ਚਲੋ ਚੱਲੀਏ।
ਬਾਈ।